ਬਹੁਤ ਸਤਿਕਾਰਯੋਗ, ਸਨਮਾਨਯੋਗ ਸਿੱਖ ਪੰਥ ਦਾ ਪਰਿਵਾਰ ਹੈ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦਾ। ਅ, ਬਾਬਾ ਜੋਗਿੰਦਰ ਸਿੰਘ ਜੀ ਹੋਰਾਂ ਨੇ ਜੈਤੋ ਦੇ ਮੋਰਚੇ ਤੋਂ ਲੈ ਕੇ ਅ, ਦੇਸ਼ ਦੀ ਆਜ਼ਾਦੀ 'ਚ ਪੰਥ ਦੀ ਖਲਾਸੀ ਲਈ ਬਹੁਤ ਸਾਰੇ ਸੰਘਰਸ਼ਾਂ ਵਿੱਚ ਹਿੱਸਾ ਪਾਇਆ। ਕੈਪਟਨ ਹਰਚਰਨ ਸਿੰਘ ਜੀ ਰੋਡੇ ਜੋ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਦੇ ਜਾਣ ਨਾਲ ਸਾਰੇ ਹੀ ਪੰਜਾਬ ਨੂੰ, ਪੰਥ ਨੂੰ ਵੱਡੀ ਜਿਹੜੀ ਘਾਟ ਪਈ ਹੈ। ਉਹਨਾਂ ਦੀ ਅੱਜ ਅੰਤਮ ਅਰਦਾਸ, ਉਹਦੇ ਵਿੱਚ ਸ਼ਾਮਲ ਹੋਣ ਦਾ ਅ, ਮੈਂ ਮੇਰਾ ਫਰਜ਼ ਬਣਦਾ ਸੀ ਹੋਇਆ, ਸੋ ਮੈਂ ਸਾਰੇ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ।
ਸਾਹਿਬ, ਜਥੇਦਾਰ ਜਗਦੇਵ ਸਿੰਘ ਖੁੱਡੀਆਂ ਨਾਲ ਵੀ ਕੈਪਟਨ ਸਾਹਿਬ ਦਾ ਬੜਾ ਪਿਆਰ।
ਅ, ਅਸਲ ਅ, ਮੈਂ ਤਾਂ ਆਇਆ ਹੀ ਉਸ ਤੋਂ ਅ, ਬਾਅਦ, ਮੈਂ ਬੜੀ ਛੋਟੀ ਉਮਰ ਸੀ। ਅ, ਜਥੇਦਾਰ ਜੀ ਦੀ ਇਲੈਕਸ਼ਨ ਨੂੰ ਕੈਪਟਨ ਸਾਹਿਬ ਹੋਰਾਂ ਨੇ ਉੱਨੀ ਸੌ ਉਨਾਨਵੇਂ ਚ ਅੱਗੇ ਲੱਗ ਕੇ ਸੰਭਾਲਿਆ ਸੀ, ਬਹੁਤ ਵੱਡੀ ਲੜਾਈ ਲੜੀ। ਸੋ ਮੈਂ ਵੀ ਆਪਣੇ ਤੌਰ ਤੇ ਵੱਡੀ ਘਾਟ ਮਹਿਸੂਸ ਕਰਦਾ।
ਸਿੱਖ ਕੌਮ ਦੇ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਜੀ ਦੇ ਵੱਡੇ ਭਰਾ ਕੈਪਟਨ ਹਰਚਰਨ ਸਿੰਘ ਜੀ ਰੋਡੇ, ਜੋ ਕੁਝ ਦਿਨ ਪਹਿਲਾਂ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ ਸਨ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਦੇਸ਼ ਅਤੇ ਕੌਮ ਦੇ ਲੇਖੇ ਲਾਇਆ। ਬਹੁਤ ਵੱਡੀਆਂ ਸੇਵਾਵਾਂ ਪੰਥ ਪ੍ਰਤੀ ਉਹਨਾਂ ਨੇ ਨਿਭਾਈਆਂ। ਸੋ ਇਹ ਰੋਡੇ ਪਰਿਵਾਰ ਦੀ ਜੋ ਕੁਰਬਾਨੀ ਆ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਦੀ ਜੋ ਕੁਰਬਾਨੀ, ਉਸ ਨੂੰ ਮੇਰਾ ਕੌਮ ਕਦੇ ਭੁਲਾ ਨਹੀਂ ਸਕਦੀ। ਸੋ ਕੈਪਟਨ ਸਾਹਿਬ ਦੇ ਜਾਣ ਦਾ ਜਿਹੜਾ ਘਾਟਾ ਪਰਿਵਾਰ ਲਈ, ਸਮੁੱਚੀ ਸਿੱਖ ਕੌਮ ਲਈ ਬਹੁਤ ਵੱਡਾ ਘਾਟਾ, ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ। ਸੋ ਮੈਂ ਅੱਜ ਦੇ ਇਸ ਮੌਕੇ ਤੇ ਉਹਨਾਂ ਨੂੰ ਯਾਦ ਕਰਦੇ ਹਾਂ ਤੇ ਸ਼ਰਧਾ ਤੇ ਸਤਿਕਾਰ ਭੇਟ ਕਰਦਾ ਹਾਂ। ਉਸ ਵਾਹਿਗੁਰੂ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਕਿ ਉਸ ਵਿਛੜੀ ਰੂਹ ਨੂੰ ਗੁਰੂ ਮਹਾਰਾਜ ਆਪਣੇ ਚਰਨਾਂ ਵਿੱਚ ਨਿਵਾਸ ਦੇਣ ਅਤੇ ਪਿੱਛੇ ਰੋਡੇ ਪਰਿਵਾਰ ਨੂੰ ਸਦਾ ਹੀ ਚੜ੍ਹਦੀ ਕਲਾ ਵਿੱਚ ਰੱਖਣ ਅਤੇ ਪਰਿਵਾਰ ਆਉਣ ਵਾਲੇ ਸਮੇਂ ਦੇ ਵੱਧ ਚੜ੍ਹ ਕੇ ਅ, ਸਮਾਜ ਦੀ, ਕੌਮ ਦੀ, ਪੰਥ ਦੀ ਸੇਵਾ ਕਰਦਾ ਰਹੇ। ਦੇਖੋ, ਅਸੀਂ ਤਾਂ ਦੇਖੋ ਖਾਲਸਾ ਰਾਜ ਦੀ ਗੱਲ ਕਰਦੇ ਹਾਂ। ਪੰਜਾਬ ਦੇ ਵਿੱਚ ਜਿਹੜਾ ਸਾਰੀਆਂ ਪੰਥਕ ਧਿਰਾਂ ਨੇ, ਉਹ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਸਾਂਝਾ ਜਿਹੜਾ ਇੱਕ ਪਲੇਟਫਾਰਮ ਬਣਨਾ ਚਾਹੀਦਾ, ਜੋ ਸਹੀ ਢੰਗ ਦੇ ਨਾਲ ਉਹ ਪੰਥ ਅਤੇ ਕੌਮ ਦੀ, ਪੰਜਾਬ ਦੀ ਅਗਵਾਈ ਕਰ ਸਕੇ। ਲੰਬਾ ਸਮਾਂ ਪੰਜਾਬ ਨੇ ਬੜਾ ਸੰਤਾਪ ਹੰਢਾਇਆ। ਸਾਡੀਆਂ ਜਿਹੜੀਆਂ ਮੰਗਾਂ ਨੇ, ਸਿੱਖ ਕੌਮ ਦੇ ਮਸਲੇ ਨੇ ਜਿਹੜੇ ਲੰਬੇ ਸਮੇਂ ਤੋਂ ਹੱਲ ਨਹੀਂ ਹੋਏ। ਜੇ ਇੱਕ ਪੰਥਕ ਜਿਹੜਾ ਪਲੇਟਫਾਰਮ ਬਣੂਗਾ, ਇੱਕ ਸਾਂਝਾ ਮੰਚ ਬਣੂਗਾ, ਤਾਂ ਉਹ ਤਾਂ ਹੀ ਜਿਹੜੇ ਸਾਡੇ ਮਸਲੇ ਆ ਜਿਹੜੇ ਅ, ਹੱਲ ਹੋ ਸਕਦੇ ਆ। ਉਹਦੇ ਨਾਲ ਹੀ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਕਾਇਮ ਰਹੇ, ਲੋਕਾਂ ਦੀ ਆਪਸੀ ਭਾਈਚਾਰਕ ਜਿਹੜੀ ਸਾਂਝ ਉਹ ਕਾਇਮ ਰਹੇ।
ਬੜੀ ਤਕੜੀ ਸ਼ਕਤੀ ਸੀਗੀ, ਜਿਨ੍ਹਾਂ ਨੇ ਕੌਮ ਨੂੰ ਬਹੁਤ ਬਲ ਬਖਸ਼ਿਆ। ਫੌਜ ਦੇ ਵਿੱਚ ਕੈਪਟਨ ਸੀਗੇ, ਤਾਂ ਵੀ ਆਪਣਾ ਧਰਮ ਨਹੀਂ ਛੱਡਿਆ ਤੇ ਕੌਮ ਦੇ ਨਾਲ ਹਮੇਸ਼ਾ ਜੁੜੇ ਰਹੇ। ਬਹੁਤ ਬਹਾਦਰੀ ਕੀਤੀ ਹੈ ਕੈਪਟਨ ਸਾਹਿਬ ਨੇ।
ਸਾਨੂੰ ਬਹੁਤ ਅਫਸੋਸ ਹੈ, ਅੱਜ ਸਾਡੇ ਵਿੱਚ ਹੈ ਨਹੀਂ ਇਹ। ਇਹਨਾਂ ਤੋਂ ਸਾਨੂੰ ਬਹੁਤ ਪ੍ਰੇਰਨਾ ਮਿਲਦੀ ਸੀ, ਕਿਉਂ ਕਰਕੇ ਫੌਜੀ ਸੀਗੇ ਤੇ ਟੋਕਾ ਟਕਾਈ ਵੀ ਕਰ ਦਿੰਦੇ ਸੀਗੇ ਜਿੱਥੇ ਕੰਮ ਗਲਤ ਹੁੰਦਾ ਸੀ, ਜਿਵੇਂ ਫੌਜੀ ਕਰ ਦਿੰਦੇ ਆ। ਟੋਕਾ ਟਕਾਈ ਤੋਂ ਬਗੈਰ ਡਿਸਪਲਿਨ ਨਹੀਂ ਰਹਿੰਦਾ ਤੇ ਇਹ ਪੂਰਾ ਡਿਸਪਲਿਨ ਸਾਡੀ ਪਾਰਟੀ ਦਾ ਰੱਖਦੇ ਸੀਗੇ ਔਰ ਘੂਰਦੇ ਵੀ ਸੀਗੇ, ਪਿਆਰ ਵੀ ਕਰਦੇ ਸੀ ਔਰ ਇੱਜ਼ਤ ਵੀ ਸਾਰਿਆਂ ਦੀ ਕਰਦੇ ਸੀਗੇ। ਇਹ ਇਹ ਸਾਡੀ ਇਹ ਬਹੁਤ ਬਦਕਿਸਮਤੀ ਹੈ ਕਿ ਆਪਾਂ ਇਕੱਠੇ ਇੱਕ ਮਸਲੇ ਤੇ ਨਹੀਂ ਹੋ ਰਹੇ। ਜਿੰਨਾ ਚਿਰ ਖਾਲਿਸਤਾਨ ਦੇ ਮਸਲੇ ਤੇ ਇਕੱਠੇ ਨਹੀਂ ਹੁੰਦੇ, ਓਨਾ ਚਿਰ ਸੈਂਟਰ ਤੇ ਹਿੰਦੂਤਵਾ ਸਾਡੇ ਉੱਤੇ ਜਿਹੜਾ ਰਾਜ ਕਰ ਰਹੀ ਹੈ, ਇਹ ਹੋਰ ਤੇ ਹੋਰ ਗੰਭੀਰ ਹੋ ਜਾਊਗਾ। ਜਿਵੇਂ ਹੁਣ ਪਾਕਿਸਤਾਨ ਦਾ ਬਾਰਡਰ ਨਹੀਂ ਖੋਲ੍ਹਦੇ ਵਪਾਰ ਦੇ ਲਈ, ਮਜ਼ਹਬ ਦੇ ਦਰਸ਼ਨਾਂ ਦੇ ਲਈ। ਸੋ ਸਿੱਖ ਕੌਮ ਅੱਜ ਬਹੁਤ ਦੁਖੀ ਹੈ ਹਿੰਦੂਤਵਾ ਦੇ ਰਾਜ ਦੇ ਥੱਲੇ। ਅਸੀਂ ਮਸਾਂ ਆਪਣੇ ਦਿਨ ਗਿਣ ਗਿਣ ਕੇ ਕੱਟਦੇ ਹਾਂ ਕਿ ਕਦੋਂ ਵਾਹਿਗੁਰੂ ਸਾਨੂੰ ਇਨਸਾਫ ਦਿਵਾਊਗਾ ਤੇ ਅਸੀਂ ਆਜ਼ਾਦ ਹੋਵਾਂਗੇ। ਖਾਲਿਸਤਾਨ ਦੀ ਗੱਲ ਸ਼ੁਰੂ ਤੋਂ ਹੋਈ ਹੈ, ਜਿਵੇਂ ਮੈਂ ਦੱਸਿਆ ਹੈ, ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ ਹੋਈ ਹੈ। ਫਿਰ ਦਸਵੇਂ ਪਾਤਸ਼ਾਹ ਨੇ ਕਹਿਤਾ ਕਿ ਇਨ ਗਰੀਬ ਸਿੱਖੋਂ ਕੋ ਦੋ ਪਾਤਸ਼ਾਹੀ। ਫਿਰ ਬੰਦਾ ਸਿੰਘ ਬਹਾਦਰ ਨੇ ਪਹਿਲੀ ਸਿੱਖ ਸਟੇਟ ਪੈਦਾ ਕਰਤੀ ਤੇ ਉਸ ਤੋਂ ਬਾਅਦ ਲੜਾਈ ਜਾਰੀ ਰਹੀ, ਜਿਹੜੀ ਅੱਜ ਵੀ ਲੜਾਈ ਜਾਰੀ ਹੈ। ਤੇ ਅਸੀਂ ਖਾਲਿਸਤਾਨ ਤੋਂ ਬਗੈਰ ਇਹ ਜਿਹੜੀ ਕੌਮ ਹੈ, ਇਹ ਦੂਸਰੀ ਕੌਮ ਦੀ ਵੰਦੇ ਮਾਤਰਮ, ਹੁਣ ਵੰਦੇ ਮਾਤਰਮ ਸਾਡੇ ਉੱਤੇ ਲਾਤੀ, ਸਾਨੂੰ ਸਮਝ ਨਹੀਂ ਆਉਂਦੀ। ਦੇ ਦੇ ਸ਼ਿਵਾ ਪਰ ਮੋਹੇ ਹੈ, ਇਹ ਕਿਉਂ ਨਹੀਂ ਚਾਲੂ ਕਰਦੇ ਹੈਗੇ? ਮੇਰਾ ਮਤਲਬ ਸਾਰਾ ਕੁਝ ਹਿੰਦੂਤਵਾ ਦਾ ਸਾਡੇ ਉੱਤੇ ਲਾਗੂ ਕਰ ਦਿੱਤਾ ਹੈ ਤੇ ਅਸੀਂ ਇਸ ਤੋਂ ਬਹੁਤ ਦੁਖੀ ਹਾਂ ਤੇ ਅਸੀਂ ਬਗਾਵਤ ਕਰ ਰਹੇ ਹਾਂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੈਪਟਨ ਹਰਚਰਨ ਸਿੰਘ ਰੋਡੇ, ਜੋ ਸਤਿਕਾਰਯੋਗ ਬਾਬਾ ਜੋਗਿੰਦਰ ਸਿੰਘ ਦੇ ਸੁਪੁੱਤਰ ਅਤੇ ਵੀਹਵੀਂ ਸਦੀ ਦੇ ਮਹਾਨ ਯੋਧੇ, ਨਿਧੜਕ ਜਰਨੈਲ, ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਜੀ ਦੇ ਵੱਡੇ ਭਰਾਤਾ ਹੈ, ਉਹਨਾਂ ਦਾ ਅੱਜ ਦੁਸਹਿਰਾ ਸੀ। ਦਸ ਦਿਨ ਹੋ ਗਏ ਉਹ ਉਹਨਾਂ ਨੂੰ ਅਕਾਲ ਚਲਾਣਾ ਕੀਤਿਆਂ। ਅੱਜ ਉਹਨਾਂ ਦੇ ਸਹਿ ਤੇ ਬਹੁਤ ਭਰਵਾਂ ਇਕੱਠ ਹੋਇਆ ਤੇ ਮੈਂ ਕੋਈ ਜਥੇਬੰਦੀ ਰਹੀ ਨਹੀਂ, ਜਿੰਨੀਆਂ ਪੰਥਕ ਜਥੇਬੰਦੀਆਂ ਹੈ, ਸਿੱਖ ਸੰਪਰਦਾਵਾਂ, ਸੰਤ ਮਹਾਂਪੁਰਖ ਹੈ, ਕਾਰ ਸੇਵਾ ਵਾਲੇ ਮਹਾਂਪੁਰਖ ਹੈ, ਸਭ ਹੁੰਮ ਹੁਮਾ ਕੇ ਪੁੱਜੇ ਔਰ ਵੱਡੀ ਗਿਣਤੀ 'ਚ ਉਹਨਾਂ ਨੇ ਆ ਕੇ ਹਾਜ਼ਰੀ ਵੀ ਲਵਾਈ। ਇੱਥੋਂ ਤੱਕ ਕਿ ਪੰਜਾਬ ਸਰਕਾਰ ਦੇ ਵੀ ਨੁਮਾਇੰਦੇ ਆਏ। ਸੋ ਬਾਕੀ ਸਾਰੀਆਂ ਹੀ ਜਥੇਬੰਦੀਆਂ ਇੱਥੇ ਪਹੁੰਚੀਆਂ, ਜਿਨ੍ਹਾਂ ਨੇ ਕੈਪਟਨ ਹਰਚਰਨ ਸਿੰਘ ਦੇ ਨਾਲ ਸਾਥ ਨਿਭਾਇਆ ਸੀ, ਸੰਘਰਸ਼ ਦੇ ਵਿੱਚ ਹਮ ਸਫਰ ਰਹੇ, ਉਹ ਸਾਰੇ ਪਹੁੰਚੇ ਤੇ ਉਹਨਾਂ ਨੇ ਵੱਖੋ ਵੱਖਰੇ ਆਪੋ ਆਪਣੇ ਤਜਰਬੇ, ਜਿਵੇਂ ਜਿਵੇਂ ਕਿਸੇ ਦੇ ਨਾਲ ਕੋਈ ਉਹਨਾਂ ਦੀ ਹੱਡ ਬੀਤੀ ਸੀ, ਉਹ ਉਹਨਾਂ ਨੇ ਸੁਣਾਈ। ਦੂਸਰੀ ਮੈਂ ਬੇਨਤੀ ਕਰਾਂ ਕਿ ਕੈਪਟਨ ਹਰਚਰਨ ਸਿੰਘ ਇੱਕ ਇਹੋ ਜਿਹਾ ਵਿਅਕਤੀ ਸੀ ਜਿਹੜਾ ਇਹ ਕਹਿ ਲਈਏ ਕਿ ਉਹ ਆਪਣੇ ਵਿੱਚ ਹੀ ਇੱਕ ਬਹੁਤ ਵੱਡੀ ਸ਼ਖਸੀਅਤ ਸੀ। ਇਲਾਕੇ 'ਚ ਨਹੀਂ, ਪੰਜਾਬ 'ਚ ਵੀ ਕਿਧਰੇ ਕੋਈ ਤਸ਼ੱਦਦ ਹੁੰਦਾ, ਕੋਈ ਬੰਦਾ ਇਨੋਸੈਂਟ ਫੜਿਆ ਜਾਂਦਾ, ਉਹਦੇ ਮਗਰ ਜਾਂਦੇ, ਮਗਰ ਜਾ ਕੇ ਹਰ ਹਾਲਤ ਉਹਨੂੰ ਛੁਡਾਉਂਦੇ, ਘਰਦਿਆਂ ਨੂੰ ਧਰਵਾਸ ਦਿੰਦੇ। ਬਹੁਤ ਵੱਡੀ ਪੱਧਰ ਤੇ ਉਹਨਾਂ ਦਾ ਇਹ ਕਾਰਜ ਪ੍ਰਫੁੱਲਤ ਹੋਇਆ। ਫਿਰ ਜੋ ਸਿਆਸਤ ਵਿੱਚ ਵੀ ਰਹੇ ਤੇ ਆਪਣੀ ਪਾਰਟੀ ਵਿੱਚ ਵੀ ਸੱਚੀ ਸੁੱਚੀ ਗੱਲ ਸਿੱਧੀ ਕਰਦੇ ਸੀ। ਉਹਨਾਂ ਨੇ ਕੋਈ ਇਹੋ ਜਿਹੀ ਜਜ਼ਬਾਤੀ ਗੱਲ ਨਹੀਂ ਕੀਤੀ ਜਿਹੜੀ ਨੌਜਵਾਨਾਂ ਦਾ ਨੁਕਸਾਨ ਕਰਾਵੇ। ਉਹ ਬਹੁਤ ਅਮਲ ਦੇ ਵਿੱਚ ਸਿਆਣੀ ਗੱਲ ਕਰਦੇ ਸੀ, ਪੰਥਕ ਏਕਤਾ ਦੇ ਹਾਮੀ ਸੀ। ਅਖੀਰ ਤੱਕ ਮੈਂ ਇਹ ਵੀ ਕਹਿ ਲਵਾਂ ਕਿ ਉਹ ਗੂੜ੍ਹੀ ਤਰ੍ਹਾਂ ਗੁਰਬਾਣੀ ਨਾਲ ਜੁੜੇ ਹੋਏ ਸੀ, ਮਾਲਾ ਫੇਰਦੇ ਸੀ। ਮੈਨੂੰ ਉਹਨਾਂ ਨੇ ਆਪ ਦੱਸਿਆ, ਆ ਦੋ ਢਾਈ ਸਾਲ ਪਹਿਲਾਂ ਦੀ ਗੱਲ ਹੈ, ਕਹਿੰਦੇ ਮੇਰੇ ਕੰਨਾਂ 'ਚ ਜਿਹੜੀ ਬਾਣੀ ਸ਼ੁਰੂ ਹੋ ਜਾਂਦੀ ਹੈ, ਉਹ ਬਾਣੀ ਸੰਪੂਰਨ ਭੋਗ ਪੈ ਜਾਂਦਾ, ਭਾਵੇਂ ਸੁਖਮਨੀ ਸਾਹਿਬ ਹੋਵੇ, ਜਪਜੀ ਸਾਹਿਬ ਹੋਵੇ, ਭਾਵੇਂ ਪੰਜ ਬਾਣੀਆਂ ਹੋਣ। ਮੈਂ ਕਿਹਾ ਤਾਂ ਚੰਗੀ ਗੱਲ ਆ, ਕਹਿੰਦੇ ਨਹੀਂ, ਰਾਤ ਦਿਨ ਚੱਲਦਾ ਰਹਿੰਦਾ। ਸੋ ਇਹੋ ਜਿਹੀਆਂ ਜਿਹੜੀਆਂ ਬਰਕਤਾਂ ਪੈਂਦੀਆਂ ਨਾ, ਠੀਕ ਹੈ ਵੀ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੇ ਭਰਾਤਾ ਹੋਣਾ, ਬਾਬਾ ਜੋਗਿੰਦਰ ਸਿੰਘ ਦੇ ਸੁਪੁੱਤਰ ਹੋਣਾ ਵੀ ਬਹੁਤ ਵੱਡੀ ਗੱਲ ਹੈ, ਪਰ ਉਹਨਾਂ ਦੀ ਆਪਣੀ ਨਿਰਭੈਤਾ, ਨਿਡਰਤਾ, ਆਪਣੀ ਸ਼ਖਸੀਅਤ, ਆਪਣਾ ਨਿਤਨੇਮ, ਆਪਣਾ ਟਾਈਮ ਟੇਬਲ, ਇਹ ਵੀ ਬਹੁਤ ਵੱਡੀ ਕਾਊਂਟ ਕਰਦਾ ਹੈ ਜ਼ਿੰਦਗੀ ਦੇ ਵਿੱਚ। ਮੈਂ ਛੋਟੇ ਸ਼ਬਦਾਂ ਤੇ ਕਹਾਂ ਤਾਂ ਉਹ ਇੱਕ ਸਫਲ ਜ਼ਿੰਦਗੀ ਜੀ ਕੇ ਗਏ ਆ।